ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਪਹਿਲਾਂ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਮੇਰੀਆਂ ਭੈਣਾਂ ਵਾਸਤੇ ਅਸੀਂ ਕੁਝ ਖਾਸ ਲੈ ਕੇ ਆਏ ਹਾਂ। ਅੱਜ ਦੇ ਰਹਿਣ ਵਾਲੇ ਆ ਜੀ ਸ਼ਿਮਰ ਦੇ ਸ਼ਰਟ ਪੀਸ, ਬਿਲਕੁਲ ਫਰੈਸ਼ ਪੀਸ ਰਹਿਣਗੇ ਜੀ। ਸ਼ਿਮਰ ਦੇ ਸ਼ਰਟ ਪੀਸ ਲੈ ਕੇ ਆਏ ਤੁਹਾਡੇ ਨਾਲ ਤੇ ਵਿਦ ਦੁਪੱਟਾ ਸ਼ਿਮਰ ਦਾ, ਠੀਕ ਹੈ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਅਸੀਂ ਡਿਜੀਟਲ ਪ੍ਰਿੰਟ ਦੇ ਵਿੱਚ ਅਸੀਂ ਸ਼ਰਟ ਪੀਸ ਲੈ ਕੇ ਆਏ ਹਾਂ। ਸਰਦਾਰੀ ਸ਼ਰਟ ਪੀਸ ਰਹਿਣਗੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਰਹਿਣ ਵਾਲੇ ਆ। ਦੇਖੋ, ਅਸੀਂ ਜ਼ਿਆਦਾ ਵੀਡੀਓ ਲੰਬੀ ਨਾ ਕਰਦੇ ਤੁਹਾਨੂੰ ਦਿਖਾਉਣ ਲੱਗੇ ਹਾਂ। ਫਸਟ ਸੂਟ ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਬਿਲਕੁਲ ਸ਼ਿਮਰ ਹੈ, ਦੇਖ ਸਕਦੇ ਹੋ ਤੁਸੀਂ, ਓਰੀਜਨਲ ਵਾਲੀ ਸ਼ਿਮਰ ਹੈ ਇਹ। ਸ਼ਿਮਰ ਮਸਲੀਨ ਆ, ਸ਼ਿਮਰ ਦੇ ਵਿੱਚ ਇਹ ਸ਼ਰਟ ਪੀਸ ਹੈ ਜੀ, ਬਿਲਕੁਲ ਸੌਫਟ ਵਾਲੀ, ਕੋਈ ਹਾਰਡ ਨਹੀਂ ਹੈਗਾ ਜੀ, ਬਿਲਕੁਲ ਸੌਫਟ ਵਾਲਾ ਸਟਾਫ ਹੈ, ਮਸਲੀਨ ਸ਼ਿਮਰ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਨੀਚੇ ਏਦਾਂ ਘੇਰੇ ਤੇ ਬਾਰਡਰ ਬਣਿਆ ਹੋਇਆ ਇਹਦੇ। ਸ਼ਰਟ ਤੁਸੀਂ ਦੇਖ ਸਕਦੇ ਹੋ ਕਿੱਦਾਂ ਸ਼ਰਟ ਦੀ ਡਿਜ਼ਾਈਨਿੰਗ ਆਉਣੀ ਆ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਦੋ ਪੈਨਲਸ ਜਾ ਰਹੇ ਆ, ਵਿੱਚ ਵਰਕ ਹੈ ਜੀ। ਦੇਖ ਸਕਦੇ ਹੋ ਤੁਸੀਂ ਸ਼ਰਟ ਦੇ ਸੈਂਟਰ 'ਚ ਜਿਹੜੇ ਪੈਨਲਸ ਜਾ ਰਹੇ ਉਹਦੇ ਵਿੱਚ ਵਰਕ ਵੀ ਹੋਇਆ। ਬੜਾ ਪਿਆਰਾ ਸ਼ਿਮਰ ਦਾ ਸ਼ਰਟ ਪੀਸ ਰਹਿਣ ਵਾਲਾ, ਸਾਈਡ ਤੇ ਏਦਾਂ ਬਾਰਡਰ ਬਣਿਆ ਹੋਇਆ, ਬੜਾ ਪਿਆਰਾ ਜਿਹਾ ਪੀਸ ਹੈ। ਅਸੀਂ ਦੂਰ ਤੋਂ ਤੁਹਾਨੂੰ ਕੈਮਰਾ ਲਾ ਕੇ ਦਿਖਾਉਣਾ ਜੀ। ਐਦਾਂ ਦੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਸ਼ਰਟ ਦੀ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ ਸਾਢੇ ਚਾਰ ਸੌ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਸਾਡੇ ਕੋਲੋਂ ਡਿਜੀਟਲ ਪ੍ਰਿੰਟ ਦੀ ਸ਼ਿਮਰ ਦੀ ਸ਼ਰਟ ਲੈ ਸਕਦੇ ਹੋ, ਬਿਲਕੁਲ ਸੌਫਟ ਮਸਲੀਨ ਵਾਲਾ ਸਟਾਫ ਹੈ ਜੀ, ਠੀਕ ਹੈ ਜੀ। ਇਹ ਸੀ ਫਸਟ ਸ਼ਰਟ। ਦੂਸਰੀ ਸ਼ਰਟ ਦੇਖੋ ਜੀ, ਇਹ ਵੀ ਬੜੀ ਪਿਆਰੀ ਜਿਹੀ ਸ਼ਰਟ ਹੈ। ਦੇਖੋ ਕਲਰ ਬੜਾ ਪਿਆਰਾ, ਕਿੰਨਾ ਸੋਹਣਾ ਇਹਦਾ ਪ੍ਰਿੰਟ ਬਣਿਆ ਹੋਇਆ, ਦੇਖ ਸਕਦੇ ਹੋ। ਘੇਰੇ ਤੇ ਬਾਰਡਰ ਆਉਣਾ ਜੀ, ਇਹ ਸੈਂਟਰ 'ਚ ਫਲਾਵਰ ਆਉਣਾ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਸ਼ਰਟ ਦੀ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ, ਠੀਕ ਹੈ ਜੀ। ਇਹ ਅਸੀਂ ਇਹਦੇ ਨਾਲ ਇਹ ਵਾਲੀਆਂ ਬਾਜ਼ੂ ਬਣੀਆਂ ਹੋਈਆਂ, ਠੀਕ ਹੈ। ਇਹ ਬਾਜ਼ੂ ਦਾ ਡਿਜ਼ਾਈਨ ਆਊਗਾ। ਜਿਹੜਾ ਸ਼ਰਟ ਦਾ ਫਰੰਟ ਤੇ ਡਿਜ਼ਾਈਨ ਆਉਣ ਵਾਲਾ, ਸੇਮ ਉਹੀ ਡਿਜ਼ਾਈਨ ਤੁਹਾਨੂੰ ਬੈਕ ਤੇ ਮਿਲਣ ਵਾਲਾ ਹੈ, ਠੀਕ ਹੈ ਜੀ। ਇਹ ਵਾਲੀਆਂ ਬਾਜ਼ੂ ਆ ਜੀ, ਬਾਜ਼ੂ ਦਾ ਡਿਜ਼ਾਈਨ ਆਉਣ ਵਾਲਾ, ਬੜਾ ਪਿਆਰੀ ਜਿਹੀ ਸ਼ਰਟ ਰਹਿਣ ਵਾਲੀ ਹੈ, ਠੀਕ ਹੈ। ਸੇਮ ਹੀ ਤੁਹਾਨੂੰ ਮਿਲਣ ਵਾਲਾ ਡਿਜ਼ਾਈਨ ਇਹਦੀ ਬੈਕ ਦਾ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲੀਆਂ ਸ਼ਰਟਾਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਮਸਲੀਨ ਵਿਦ ਸ਼ਿਮਰ, ਬੜੀ ਸੋਹਣੀ ਡਿਜ਼ਾਈਨਿੰਗ ਮਿਲਣ ਵਾਲੀ ਸ਼ਰਟਾਂ ਦੀ, ਡਿਜੀਟਲ ਪ੍ਰਿੰਟ ਦੀਆਂ ਰਹਿਣ ਵਾਲੀਆਂ ਸ਼ਰਟਾਂ। ਸਟੱਫ ਬੜਾ ਸੌਫਟ ਹੈ। ਦੇਖੋ ਇਹ ਬੈਕ ਆਉਣੀ ਹੈ, ਬੜੀ ਪਿਆਰੀ ਜਿਹੀ ਸ਼ਰਟ ਰਹਿਣ ਵਾਲੀ ਹੈ। ਤੁਸੀਂ ਅਸੀਂ ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਦਵਾਂਗੇ ਸੇਮ, ਠੀਕ ਹੈ ਜੀ। ਸੇਮ ਅਸੀਂ ਤੁਹਾਨੂੰ ਇਹਦੇ ਨਾਲ ਦੁਪੱਟਾ ਦੇਣ ਵਾਲੇ ਆ ਸ਼ਰਟ ਦੇ ਨਾਲ। ਸੇਮ ਅਸੀਂ ਤੁਹਾਨੂੰ ਦੁਪੱਟਾ ਦਵਾਂਗੇ ਸ਼ਰਟ ਦੇ ਨਾਲ। ਦੇਖੋ ਜੀ, ਇਹ ਵਾਲਾ ਸੇਮ ਦੁਪੱਟਾ ਰਹਿਣਾ ਸ਼ਿਮਰ ਦਾ, ਤੁਹਾਨੂੰ ਖੋਲ ਕੇ ਦਿਖਾਵਾਂਗੇ। ਦੇਖੋ ਜੀ, ਸ਼ਰਟ ਦੀ ਪ੍ਰਾਈਸ ਰਹਿਣ ਵਾਲੀ ਹੈ ਸਾਢੇ ਚਾਰ ਸੌ ਤੇ ਦੁਪੱਟਾ ਤੁਹਾਨੂੰ ਚਾਰ ਸੌ ਦੇ ਵਿੱਚ ਮਿਲੂਗਾ ਜੀ। ਸ਼ਿਮਰ ਦਾ ਪੂਰਾ ਲੈਂਥ, ਪੂਰੀ ਲੈਂਥ ਆ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਸ਼ਰਟ ਦੀ ਲੈਂਥ ਵੀ ਜਿੰਨੀ ਤੁਸੀਂ ਮਰਜ਼ੀ ਲੈ ਸਕਦੇ ਹੋ, ਪੂਰੀ ਕੰਪਲੀਟ ਲੈਂਥ ਆ ਸ਼ਰਟ। ਦੇਖੋ ਇਹ ਵਾਲਾ ਤੁਹਾਨੂੰ ਸ਼ਿਮਰ ਦਾ ਨਾਲ ਮਿਲਣ ਵਾਲਾ ਦੁਪੱਟਾ, ਦੇਖੋ, ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ, ਸ਼ਰਟ ਪੀਸ ਲੈ ਕੇ ਆ। ਕਈ ਸ਼ਰਟਾਂ ਨਾਲ ਅਸੀਂ ਸੇਮ ਤੁਹਾਨੂੰ ਦੁਪੱਟੇ ਵੀ ਦਵਾਂਗੇ। ਦੇਖੋ ਦੁਪੱਟਾ ਦੇਖੋ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਸ਼ਿਮਰ ਦਾ ਦੁਪੱਟਾ ਆਊਗਾ, ਬਿਲਕੁਲ ਸੌਫਟ, ਬਿਲਕੁਲ ਸੌਫਟ। ਦੇਖੋ, ਅਸੀਂ ਸਾਢੇ ਪੰਜ ਸੌ ਦੇ ਵਿੱਚ ਅਸੀਂ ਪਲੇਨ ਡਾਈਏਬਲ ਸ਼ਿਮਰ ਦਾ ਦੁਪੱਟਾ ਦਿੰਦੇ ਹਾਂ ਜੀ। ਤੁਹਾਨੂੰ ਡਿਜੀਟਲ ਪ੍ਰਿੰਟ ਦੇ ਵਿੱਚ ਸਿਰਫ ਚਾਰ ਸੌ ਦੇ ਵਿੱਚ ਸ਼ਿਮਰ ਦਾ ਦੁਪੱਟਾ ਮਿਲ ਰਿਹਾ। ਕਾਫੀ ਡਿਮਾਂਡ ਵੀ ਰਹੀ ਹੈ ਸ਼ਿਮਰ ਦੇ ਦੁਪੱਟਿਆਂ ਦੀ। ਦੇਖੋ ਜੀ, ਸਾਢੇ ਪੰਜ ਸੌ, ਛੇ ਸੌ ਦੇ ਵਿੱਚ ਤੁਹਾਨੂੰ ਦੁਪੱਟਾ ਮਿਲਦਾ ਪਲੇਨ ਸ਼ਿਮਰ ਦਾ ਡਾਈਏਬਲ, ਠੀਕ ਹੈ। ਤੁਹਾਨੂੰ ਡਿਜੀਟਲ ਪ੍ਰਿੰਟ ਦਾ ਸ਼ਿਮਰ ਦਾ ਦੁਪੱਟਾ ਰਹੇ ਨਾ, ਮਸਲੀਨ ਸਟਾਫ ਦੇ ਵਿੱਚ, ਬੜਾ ਸੋਹਣਾ ਜਿਹਾ ਸੌਫਟ ਸਟਾਫ ਹੈ ਜੀ, ਡਿਜੀਟਲ ਪ੍ਰਿੰਟ ਹੈ। ਇਹ ਸੇਮ ਸ਼ਰਟ ਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟੇ ਦੀ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ ਚਾਰ ਸੌ, ਚਾਰ ਸੌ। ਸ਼ਰਟ ਦੀ ਪ੍ਰਾਈਸ ਰਹਿਣ ਵਾਲੀ ਹੈ ਸਾਢੇ ਚਾਰ ਸੌ ਜੀ। ਅਗਲਾ ਸ਼ਰਟ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ, ਸਾਈਡ ਤੇ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ, ਠੀਕ ਹੈ ਜੀ। ਸਾਈਡ ਤੇ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ ਸ਼ਰਟ ਦੀ। ਦੇਖੋ, ਐਦਾਂ ਦੀ ਡਿਜ਼ਾਈਨਿੰਗ ਆਉਣੀ ਹੈ। ਅੱਗੇ ਸ਼ਰਟ ਦਾ ਡਿਜ਼ਾਈਨ ਦੇਖੋ ਕਿੱਦਾਂ ਦਾ। ਇਹ ਵਾਲੀਆਂ ਬਾਜੂ ਆਉਣੀਆਂ ਸ਼ਰਟ ਦੀਆਂ। ਦੇਖੋ, ਇਹ ਵਾਲੀਆਂ ਬਾਜੂ ਆਉਣੀਆਂ। ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਡਿਜ਼ਾਈਨ ਚੈੱਕ ਕਰੋ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਸ਼ਰਟ ਦਾ, ਡਾਰਕ ਸ਼ੇਡ ਰਹਿਣ ਵਾਲੀ ਹੈ। ਇਹ ਵੀ ਬੜਾ ਪਿਆਰਾ ਜਿਹਾ ਸ਼ਰਟ ਪੀਸ ਹੈ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। ਅਗਲਾ ਸ਼ਰਟ ਪੀਸ ਦੇਖੋ, ਇਹ ਸਰਦਾਰੀ ਕਲਰ ਦੇ ਵਿੱਚ ਆਉਣਾ। ਸਾਡੀਆਂ ਮੰਮੀਆਂ ਲਈ ਐਦਾਂ ਦੀ ਸ਼ਰਟ ਸਰਦਾਰੀ ਲੁੱਕ ਦੇ ਵਿੱਚ ਬੜੀ ਸੋਹਣੀ ਲੱਗਦੀ ਹੈ ਪਾਈ ਹੋਈ। ਦੇਖੋ, ਬੜਾ ਸੋਹਣਾ ਜਿਹਾ ਪੀਸ ਹੈ, ਠੀਕ ਹੈ ਜੀ। ਆ ਦੇਖੋ ਜੀ, ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ, ਬਿਲਕੁਲ ਸੌਫਟ ਓਰੀਜਨਲ ਵਾਲੀ ਸ਼ਿਮਰ ਹੈ, ਸ਼ਿਮਰ ਮਸਲੀਨ ਹੈ ਜੀ ਇਹ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਪ੍ਰਿੰਟ ਡਿਜ਼ਾਈਨਿੰਗ, ਬੜੀ ਪਿਆਰੀ ਜੀ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ ਸ਼ਰਟ ਦੀ, ਠੀਕ ਹੈ ਜੀ। ਸਰਦਾਰੀ ਲੁੱਕ ਦੇ ਵਿੱਚ ਸ਼ਰਟ ਹੈ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਸ਼ਿਮਰ ਦੀ ਸਾਡੇ ਕੋਲੋਂ ਡਿਜੀਟਲ ਪ੍ਰਿੰਟ ਦੀ ਇਹ ਵਾਲੀ ਸ਼ਰਟ ਬਾਈ ਕਰ ਸਕਦੇ ਹੋ, ਠੀਕ ਹੈ। ਰਸੀਆ ਜਿਹੜੀਆਂ ਸ਼ਰਟਾਂ ਰਹਿਣੀਆਂ ਜੀ, ਉਹ ਸਾਰੀਆਂ RASIYA ਬ੍ਰਾਂਡ ਦੀਆਂ ਰਹਿਣ ਵਾਲੀਆਂ, ਠੀਕ ਹੈ ਜੀ। RASIYA ਬ੍ਰਾਂਡ ਦੀਆਂ ਸਾਰੀਆਂ ਸ਼ਰਟਾਂ ਰਹਿਣ ਵਾਲੀਆਂ, ਬਿਲਕੁਲ soft muslin shimmer. Back front ਤੁਹਾਨੂੰ ਸੇਮ ਮਿਲਣ ਵਾਲੀ ਹੈ ਜੀ। ਬੜੇ ਪਿਆਰੀ ਜੀ ਸਰਦਾਰੀ ਲੁੱਕ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ ਸ਼ਿਮਰ ਦੀ। ਦੇਖੋ ਜੀ, ਇਹ ਵਾਲੀਆਂ ਆਉਣ ਵਾਲੀਆਂ ਦੀਆਂ ਬਾਜੂ, ਬੜੀਆਂ ਪਿਆਰੀਆਂ ਜੀਆਂ ਬਾਜੂ ਰਹਿਣਗੀਆਂ ਤੇ ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ ਡਿਜੀਟਲ ਪ੍ਰਿੰਟ ਦੇ ਵਿੱਚ, ਦੇਖੋ, ਠੀਕ ਹੈ ਜੀ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਸ਼ਿਮਰ ਦੀ ਸਾਡੇ ਕੋਲੋਂ ਡਿਜੀਟਲ ਪ੍ਰਿੰਟ ਦੀ ਸ਼ਰਟ ਬਾਈ ਕਰ ਸਕਦੇ ਹੋ। ਅਗਲੀ ਸ਼ਰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਇਹ ਵਾਲਾ ਬਣਿਆ ਹੋਇਆ ਨੀਚੇ ਬਾਰਡਰ, ਠੀਕ ਹੈ ਜੀ। ਇਹ ਬਾਰਡਰ ਆਊਗਾ, ਇਹ ਸ਼ਰਟ ਦੀ ਲੁੱਕ ਆਉਣੀ ਹੈ ਉੱਪਰੋਂ ਲਾਈਟ, ਨੀਚੇ ਡਾਰਕ ਬਾਰਡਰ ਬਣਿਆ ਹੋਇਆ, ਆਫ ਵਾਈਟ ਬਾਟਮ ਦੇ ਨਾਲ ਬੜਾ ਸੋਹਣਾ ਜਿਹਾ ਪੀਸ ਰੈਡੀ ਹੋਣਾ। ਆਫ ਵਾਈਟ ਬਾਟਮ ਦੇ ਨਾਲ ਇਦਾਂ ਕਰੀਮ ਸ਼ੇਡ ਦੀ ਬਾਟਮ ਦੇ ਨਾਲ ਇਹ। ਦੇਖੋ ਜੀ, ਇਹ ਵਾਲਾ ਸ਼ਰਟ ਦਾ ਬੈਕ ਹੈ, ਠੀਕ ਹੈ। ਇਸ ਇਹ ਸ਼ਰਟ ਦੀਆਂ ਬਾਜੂ ਹੈ ਜੀ, ਇਹ ਸ਼ਰਟ ਦੀਆਂ ਬਾਜੂ ਆਉਣਗੀਆਂ, ਠੀਕ ਹੈ। ਐਦਾਂ ਹੀ ਤੁਹਾਨੂੰ ਇਹਦੀ ਬੈਕ ਮਿਲੂਗੀ।
ਸ਼ਰਟ ਦੀ ਬੈਕ ਵੀ ਇਦਾਂ ਹੀ ਮਿਲੂਗੀ। ਦੇਖੋ, ਇਹ ਵਾਲੀ ਬੈਕ ਮਿਲਣ ਵਾਲੀ ਹੈ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਸਾਡੇ ਕੋਲੋਂ ਡਿਜੀਟਲ ਪ੍ਰਿੰਟ ਦੀ ਸ਼ਿਮਰ ਦੀ ਸ਼ਰਟ ਬਾਈ ਕਰ ਸਕਦੇ ਹੋ। ਦੇਖੋ, ਦੇਖ ਸਕਦੇ ਹੋ ਤੁਸੀਂ ਸ਼ਰਟ ਦੀ ਡਿਜ਼ਾਈਨਿੰਗ ਨਜ਼ਦੀਕ ਤੋਂ ਤੁਹਾਨੂੰ ਦਿਖਾਉਣੀ ਹੈ। ਸ਼ਿਮਰ ਹੈ ਜੀ, ਬਿਲਕੁਲ ਸੌਫਟ ਵਾਲੀ, ਕੋਈ ਚੁਭਣ ਵਾਲਾ ਸਟਾਫ ਨਹੀਂ ਹੈ। ਕਈ ਮੇਰੀਆਂ ਭੈਣਾਂ ਪੁੱਛਦੀਆਂ ਵੀ ਐਦਾਂ ਦਾ ਸਟਾਫ ਤਾਂ ਨਹੀਂ ਹੈ ਜਿਹੜੇ ਸਾਡੇ ਚੁਭੇ, ਪਰ ਜਿਹੜੀ ਸ਼ਿਮਰ ਮਸਲੀਨ ਹੈ ਜੀ, ਇਹ ਐਦਾਂ ਪਾਈ ਹੋਈ ਵੀ ਮਹਿਸੂਸ ਨਹੀਂ ਹੁੰਦੀ। ਬਹੁਤ ਸੌਫਟ ਵਾਲਾ ਸਟਾਫ ਆ, ਕੋਈ ਇਹਦੀ ਤਾਰ ਐਦਾਂ ਦੀ ਚੁਭਣ ਵਾਲੀ ਨਹੀਂ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ। ਦੇਖੋ ਜੀ, ਇਹ ਵੀ ਸਰਦਾਰੀ ਲੁੱਕ ਦੇ ਵਿੱਚ ਰਹਿਣ ਵਾਲੀ ਹੈ ਸ਼ਰਟ। ਬੜੀ ਪਿਆਰੀ ਜੀ ਸ਼ਰਟ ਰਹਿਣੀ ਹੈ, ਕਲਰ ਵੀ ਬੜਾ ਲਾਈਟ ਜਿਹਾ ਰਹਿਣਾ। ਸਰਦਾਰੀ ਲੁੱਕ ਦੇ ਵਿੱਚ ਸ਼ਰਟ ਆਉਣੀ ਹੈ ਸ਼ਿਮਰ ਦੀ, ਡਿਜੀਟਲ ਪ੍ਰਿੰਟ ਬਣਿਆ ਹੋਇਆ। ਦੇਖੋ, ਇਹ ਨੀਚੇ ਬਣਿਆ ਹੋਇਆ ਘੇਰਾ ਸ਼ਰਟ ਦਾ। ਦੇਖੋ, ਇਹ ਨੀਚੇ ਸ਼ਰਟ ਦਾ ਘੇਰਾ ਬਣਿਆ ਹੋਇਆ, ਬੜਾ ਪਿਆਰਾ ਜਿਹਾ ਘੇਰਾ, ਠੀਕ ਹੈ। ਉੱਪਰ ਤੁਹਾਨੂੰ ਡਿਜ਼ਾਈਨਿੰਗ ਦਿਖਾਵਾਂ ਸ਼ਰਟ ਦੀ, ਕਿੱਦਾਂ ਦੀ ਡਿਜ਼ਾਈਨਿੰਗ ਆਉਣੀ ਹੈ। ਮਸਲੀਨ ਸ਼ਿਮਰ ਦੇ ਵਿੱਚ ਬਿਲਕੁਲ ਸੌਫਟ ਵਾਲੀ। ਦੇਖੋ ਤੁਸੀਂ, ਜਦੋਂ ਅਸੀਂ ਲਹਿਰਾਉਣੇ ਆ ਨਾ ਸ਼ਰਟ ਨੂੰ, ਐਦਾਂ ਦੇਖਣ 'ਚ ਹੀ ਪਤਾ ਲੱਗ ਜਾਂਦਾ ਸਟੱਫ ਕਿੰਨਾ ਸੌਫਟ ਹੈ, ਠੀਕ ਹੈ ਜੀ। ਇਹ ਇਹਦਾ ਉੱਪਰ ਹੀ ਲੁੱਕ ਆਉਣੀ ਹੈ ਸ਼ਰਟ ਦੀ, ਐਦਾਂ ਹੀ ਇਹਦੀਆਂ ਬਾਜ਼ੂ ਆਉਣੀਆਂ, ਬੈਕ ਆਉਣੀ ਹੈ, ਠੀਕ ਹੈ ਜੀ। ਇਹ ਇਹਦੀ ਸ਼ਰਟ ਦੀ ਬੈਕ ਹੈ ਜੀ, ਸ਼ਰਟ ਦੀ ਬੈਕ ਹੈ। ਬੜੀ ਸੋਹਣੀ ਜਿਹੀ ਲੁੱਕ ਦੇ ਵਿੱਚ ਸ਼ਰਟ ਹੈ, ਡਿਜੀਟਲ ਪ੍ਰਿੰਟ ਦੀ ਰਹਿਣ ਵਾਲੀ ਹੈ। ਇਹ ਵਾਲੀਆਂ ਆਉਣੀਆਂ ਇਹਦੀਆਂ ਬਾਜੂ। ਬੜੀ ਪਿਆਰੀ ਜੀ ਸ਼ਰਟ ਹੈ ਸ਼ਿਮਰ ਦੀ। ਨਜ਼ਦੀਕ ਤੋਂ ਦੇਖੋ ਜੀ, ਸ਼ਿਮਰ ਹੈ ਬਿਲਕੁਲ, ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਸ਼ਿਮਰ ਹੈ, ਮਸਲੀਨ ਹੈ। ਦੇਖੋ ਕਿੰਨਾ ਸੌਫਟ ਵਾਲਾ ਸਟਾਫ ਹੈ। ਸਾਢੇ ਚਾਰ ਸੌ ਦੇ ਤੁਸੀਂ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ, ਇੱਕ ਵਾਰ ਤੁਹਾਨੂੰ ਇਹ ਸ਼ਰਟ ਪੈਣੀ ਹੈ ਡਿਜੀਟਲ ਪ੍ਰਿੰਟ ਦੇ ਵਿੱਚ, ਬੜਾ ਯੂਨੀਕ ਜੀ ਡਿਜ਼ਾਈਨਿੰਗ ਹੈ ਸ਼ਰਟ ਦੀ। ਦੇਖੋ ਡਿਜ਼ਾਈਨਿੰਗ, ਬੜੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਦੇਖੋ ਜੀ, ਸ਼ਰਟ ਦੀ ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਕਲਰ ਵੀ ਥੋੜੇ ਡਾਰਕ ਸ਼ੇਡ ਆਉਣ ਵਾਲਾ ਹੈ। ਦੇਖੋ ਜੀ, ਐਦਾਂ ਦੀ ਇਹ ਡਿਜ਼ਾਈਨਿੰਗ ਰਹਿਣੀ ਸ਼ਰਟ ਦੀ। ਬੜਾ ਸੋਹਣਾ ਜਿਹਾ ਫਲਾਵਰ ਬਣਿਆ ਹੋਇਆ ਸੈਂਟਰ 'ਚ। ਇਹ ਵਾਲੀਆਂ ਐਦਾਂ ਹੀ ਇਹਦੀ ਬੈਕ ਰਹਿਣ ਵਾਲੀ ਹੈ ਜੀ, ਤੇ ਇਹ ਵਾਲੀਆਂ ਆਉਣੀਆਂ ਇਹਦੀਆਂ ਬਾਜੂ, ਠੀਕ ਹੈ ਜੀ। ਇਹਦੀਆਂ ਬਾਜੂ ਆਉਣੀਆਂ, ਬਾਜੂ ਤੇ ਫਲਾਵਰ ਆਊਗਾ। ਸਾਢੇ ਚਾਰ ਸੌ ਵਿੱਚ ਸ਼ਿਮਰ ਦੀ ਸਾਡੇ ਕੋਲ ਸ਼ਿਮਰ ਮਸਲੀਨ ਦੀ ਇਹ ਸ਼ਰਟ ਜਿਹੜੀ ਹੈ ਉਹ ਬਾਈ ਕਰ ਸਕਦੇ ਹੋ। ਸਾਰੀਆਂ ਸ਼ਰਟਾਂ ਰਹਿਣ ਵਾਲੀਆਂ RASIYA ਬ੍ਰਾਂਡ ਦੀਆਂ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਬੜੀ ਪਿਆਰੀ ਜਿਹੀ ਸਰਦਾਰੀ ਲੁੱਕ ਦੇ ਵਿੱਚ ਸ਼ਰਟ ਹੈ। ਕਲਰ ਦੇਖੋ ਕਿੰਨਾ ਪਿਆਰਾ, ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਸ਼ਿਮਰ ਦੀ ਸ਼ਰਟ ਹੈ, RASIYA ਬ੍ਰਾਂਡ ਦੀ ਰਹਿਣ ਰਹਿਣ ਵਾਲੀ ਹੈ। ਦੇਖ ਸਕਦੇ ਹੋ ਤੁਸੀਂ, ਵਿਸਕੋਸ ਵੀ ਲਿਖਿਆ ਹੋਇਆ ਇੱਥੇ, ਠੀਕ ਹੈ ਜੀ। ਇਹ ਰਹਿਣ ਵਾਲੀ ਜਿਹੜੀ ਸ਼ਰਟ ਹੈ RASIYA ਬ੍ਰਾਂਡ ਦੀ ਰਹਿਣ ਵਾਲੀ ਹੈ, ਤੋਂ ਲਿਖਿਆ ਹੋਇਆ ਵੀ ਅਸੀਂ ਦਿਖਾ ਸਕਦੇ ਹਾਂ RASIYA ਬ੍ਰਾਂਡ। ਦੇਖੋ ਜੀ, ਸੈਂਟਰ 'ਚ ਤੁਸੀਂ ਦੇਖ ਸਕਦੇ ਹੋ, ਸਾਰੀਆਂ ਸ਼ਰਟਾਂ RASIYA ਬ੍ਰਾਂਡ ਦੀਆਂ ਰਹਿਣ ਵਾਲੀਆਂ ਡਿਜੀਟਲ ਪ੍ਰਿੰਟ ਦੇ ਵਿੱਚ। ਪ੍ਰਾਈਸ ਦੇਖੋ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ ਸਾਢੇ ਚਾਰ ਸੌ। ਸਾਢੇ ਚਾਰ ਸੌ ਵਿੱਚ ਤੁਸੀਂ ਸਾਡੇ ਕੋਲ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਿਮਰ ਦੀ ਸ਼ਰਟ ਲੈ ਸਕਦੇ ਹੋ। ਇਹ ਵਾਲੀਆਂ ਰਹਿਣ ਵਾਲੀਆਂ ਦੀਆਂ ਬਾਜੂ, ਕਲਰ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਸ਼ਾਇਦ ਇਹਦੇ ਨਾਲ ਸਾਡੇ ਕੋਲੇ ਦੁਪੱਟਾ ਵੀ ਹੋਵੇ, ਜੇ ਦੁਪੱਟਾ ਹੋਇਆ ਤੁਹਾਨੂੰ ਸੇਮ ਜ਼ਰੂਰ ਦਿਖਾਵਾਂਗੇ ਵਾਲੀ ਸ਼ਰਟ ਦੇ ਨਾਲ।
ਦੇਖੋ ਜੀ, ਇਹ ਵਾਲਾ ਦੁਪੱਟਾ ਸੀ, ਇਹ ਇਹ ਵਾਲਾ ਦੁਪੱਟਾ, ਪਰ ਅਸੀਂ ਇਹ ਵਾਲਾ ਦੁਪੱਟਾ ਇਹ ਵਾਲੀ ਸ਼ਰਟ ਦੇ ਨਾਲ ਲਗਾਇਆ ਸੀ ਜੀ। ਦੇਖੋ, ਤੁਸੀਂ ਇਹ ਵਾਲਾ ਦੁਪੱਟਾ ਇਹ ਵਾਲੀ ਸ਼ਰਟ ਦੇ ਨਾਲ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ, ਜਿਹੜੀ ਤੁਸੀਂ ਤੁਹਾਨੂੰ ਅਸੀਂ ਇਹ ਵਾਲੀ ਸ਼ਰਟ ਦਿਖਾਈ ਹੈ ਨਾ, ਤੁਸੀਂ ਇਹਦੇ ਨਾਲ ਇਹ ਵਾਲਾ ਦੁਪੱਟਾ ਸ਼ਿਮਰ ਦਾ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਸ਼ਰਟ ਦੇ ਨਾਲ ਤੁਸੀਂ ਇਹ ਵਾਲਾ ਦੁਪੱਟਾ ਸਾਡੇ ਕੋਲੋਂ ਸ਼ਿਮਰ ਦਾ ਬਾਈ ਕਰ ਸਕਦੇ ਹੋ। ਸ਼ਿਮਰ ਦੇ ਦੁਪੱਟੇ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਜੀ, ਠੀਕ ਹੈ ਜੀ, ਸ਼ਿਮਰ ਦੇ ਦੁਪੱਟੇ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਉਹ ਤੁਹਾਨੂੰ ਚਾਰ ਸੌ ਰੁਪਿਆ ਰਹਿਣ ਵਾਲੀ ਹੈ। ਸ਼ਰਟ ਦੀ ਪ੍ਰਾਈਸ ਰਹਿਣ ਵਾਲੀ ਹੈ ਸਾਢੇ ਚਾਰ ਸੌ। ਸਾਢੇ ਚਾਰ ਸੌ ਦੀ ਸ਼ਰਟ ਹੈ ਜੀ ਤੇ ਚਾਰ ਸੌ ਦਾ ਤੁਹਾਨੂੰ ਸ਼ਿਮਰ ਦਾ ਦੁਪੱਟਾ ਮਿਲਣ ਵਾਲਾ, ਬੜਾ ਸੋਹਣਾ ਜਿਹਾ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਮਿਲਣ ਵਾਲਾ ਜੀ। ਠੀਕ ਹੈ ਜੀ। ਅਗਲਾ ਪ੍ਰਿੰਟ ਦੇਖੋ ਜੀ, ਇਹ ਵਾਲਾ ਦੇਖੋ ਪ੍ਰਿੰਟ ਸ਼ਰਟ ਦਾ। ਇਹ ਵੀ RASIYA ਬ੍ਰਾਂਡ ਦੀ ਸ਼ਰਟ ਹੈ। ਸਾਰੀਆਂ ਸ਼ਰਟਾਂ ਹੀ RASIYA ਬ੍ਰਾਂਡ ਦੀਆਂ ਰਹਿਣਗੀਆਂ। ਇਹ ਨੈਕ ਆਉਣੀ ਆ ਜੀ, ਇਹਦਾ ਕਲਰ ਵੀ ਬੜਾ ਸੋਹਣਾ ਜਿਹਾ ਕਲਰ ਆ। ਦੇਖੋ, ਇਹ ਨੈਕ ਬਣਿਆ ਹੋਇਆ, ਬੜਾ ਪਿਆਰਾ ਜਿਹਾ ਪੀਸ ਹੈ ਜੀ, ਬਾਂਦਨੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਸਾਈਡ ਤੋਂ। ਦੇਖੋ ਜੀ, ਇਹ ਵਾਲਾ ਇਹਦਾ ਨੀਚੇ ਘੇਰੇ ਦਾ ਬਾਰਡਰ ਆਉਣਾ, ਬੜਾ ਪਿਆਰਾ ਜਿਹਾ ਬਾਰਡਰ ਘੇਰੇ ਦਾ ਬਣਿਆ ਹੋਇਆ। ਬਿਲਕੁਲ ਸ਼ਿਮਰ ਦੀ ਸ਼ਰਟ ਹੈ, ਨਜ਼ਦੀਕ ਤੋਂ ਦੇਖੋ ਜੀ ਸ਼ਾਈਨਿੰਗ ਇਹਦੀ, ਤੇ ਬਿਲਕੁਲ ਸੌਫਟ ਵਾਲਾ ਸਟੱਫ ਰਹਿਣ ਵਾਲਾ। ਬੜੀ ਪਿਆਰੀ ਜੀ ਸ਼ਰਟ ਹੈ। ਦੇਖੋ, ਤੁਹਾਨੂੰ ਦਿਖਾਉਣ ਲੱਗੀ ਆ, ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ। ਐਦਾਂ ਦਾ ਬਾਰਡਰ ਆਉਣਾ ਹੈ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲੀ ਨੈਕ ਆਉਣੀ ਹੈ ਸ਼ਰਟ ਦੀ, ਇਹ ਨੈਕ ਆਉਣੀ ਹੈ, ਇਹ ਨੀਚੇ ਇਹਦਾ ਬਾਰਡਰ ਆਉਣਾ ਘੇਰੇ ਦਾ। ਦੇਖ ਸਕਦੇ ਹੋ, ਬਿਲਕੁਲ ਸੌਫਟ ਵਾਲੀ ਸਟੱਫ ਹੈ ਜੀ, ਬਿਲਕੁਲ ਸੌਫਟ ਵਾਲੀ ਸਟੱਫ ਹੈ ਜੀ। ਇਹ ਇਹਦੀ ਬੈਕ ਹੈ ਜੀ, ਬੜੀ ਸੋਹਣੀ ਜਿਹੀ ਦੀ ਬੈਕ ਬਣੀ ਆ। ਦੇਖੋ, ਅਸੀਂ ਤੁਹਾਨੂੰ ਜਦੋਂ ਅਸੀਂ ਦਿਖਾਉਣੀ ਹੈ ਨਾ ਖੋਲ ਕੇ, ਤੁਹਾਨੂੰ ਐਦਾਂ ਹੀ ਪਤਾ ਲੱਗ ਜਾਂਦਾ ਸਟੱਫ ਤੋਂ ਕਿੰਨਾ ਸੌਫਟ ਹੈ। ਠੀਕ ਹੈ ਜੀ, ਸੌ ਜਿਹੜੀ ਇਹਦੀ ਸੌਫਟਨੈਸ ਹੈ ਐਦਾਂ ਹੀ ਪਤਾ ਲੱਗ ਜਾਂਦੀ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਇਹਦੇ ਨਾਲ ਬਾਜੂ, ਬੜੀਆਂ ਪਿਆਰੀਆਂ ਜਿਹੀਆਂ ਬਾਜੂ ਬਣੀਆਂ ਹੋਈਆਂ। ਅਗਲਾ ਦੇਖੋ ਜੀ, ਇਹ ਸ਼ਰਟ ਦੇਖੋ, ਇਹ ਵੀ ਬੜੀ ਪਿਆਰੀ ਜਿਹੀ ਸ਼ਰਟ ਹੈ, ਵਾਈਨ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ, ਸਾਈਡ ਤੇ ਆਉਣਾ, ਡਿਜ਼ਾਈਨਿੰਗ ਸ਼ਰਟ ਦੇ ਘੇਰੇ ਦੀ ਸਾਈਡ ਤੇ ਆਉਣਾ, ਐਦਾਂ ਸ਼ਰਟ ਦੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਇਹ ਵਾਲੀਆਂ ਆਉਣ ਵਾਲੀਆਂ ਬਾਜੂ ਸ਼ਰਟ ਦੀਆਂ। ਇਹ ਵੀ ਬੜੀ ਸੋਹਣੀ ਜਿਹੀ ਸ਼ਰਟ ਹੈ ਜੀ, ਆਪਣੀ ਲੁੱਕ ਦੇ ਵਿੱਚ ਤਿਆਰ ਹੋਈ ਹੈ, ਬੜੀ ਸੋਹਣੀ ਜਿਹੀ ਸ਼ਰਟ ਹੈ, ਬਾਜੂ ਰਹਿਣ ਵਾਲੀ ਹੈ। ਸ਼ਿਮਰ ਦੀ ਸ਼ਰਟ ਹੈ, RASIYA ਬ੍ਰਾਂਡ ਦੀ ਰਹਿਣ ਵਾਲੀ ਹੈ। ਸਾਢੇ ਚਾਰ ਸੌ ਰੁਪਏ ਦਾ ਰਹਿਣ ਵਾਲਾ ਡਿਜੀਟਲ ਪ੍ਰਿੰਟ ਦੀ ਸ਼ਰਟ ਦਾ ਪ੍ਰਾਈਸ। ਇਹ 'ਚ ਕਲਰ ਹੋਰ ਮਿਲੂਗਾ, ਤਿੰਨ ਕਲਰ ਸੀ ਸਾਡੇ ਕੋਲੇ। ਠੀਕ ਹੈ, ਇੱਕ ਮਸਟਰਡ ਸ਼ੇਡ ਦੇ ਵਿੱਚ ਹੈ। ਪ੍ਰਿੰਟ ਦੇਖੋ, ਬੜਾ ਸੋਹਣਾ ਜਿਹਾ ਡਿਜ਼ਾਈਨਿੰਗ ਬਣੀ ਹੋਈ ਹੈ ਸ਼ਰਟ ਦੀ।
ਦੇਖ ਸਕਦੇ ਹੋ ਐਦਾਂ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ ਸ਼ਰਟ ਦੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ, ਘੇਰਾ ਬਣਨ ਵਾਲਾ। ਠੀਕ ਹੈ ਜੀ, ਬੈਕ ਫਰੰਟ ਸੇਮ ਰਹਿਣ ਵਾਲਾ ਜੀ ਇਹਦਾ, RASIYA ਬ੍ਰਾਂਡ ਦੀ ਰਹਿਣ ਵਾਲੀ ਹੈ। ਦੇਖੋ ਸ਼ਿਮਰ ਦੀ RASIYA, ਇਹ ਬੈਕ ਆਉਣ ਵਾਲੀ ਹੈ ਜੀ ਇਹਦੀ। ਠੀਕ ਹੈ ਜੀ, RASIYA ਬ੍ਰਾਂਡ ਦੀ ਰਹਿਣ ਵਾਲੀ ਹੈ ਸ਼ਰਟ, ਬੜੀ ਪਿਆਰੀ ਜੀ ਸ਼ਰਟ ਰਹੂਗੀ। ਜਿਹੜੀਆਂ ਇਹਦੀਆਂ ਬਾਜੂ ਰਹਿਣਗੀਆਂ ਉਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀਆਂ ਆਉਣ ਵਾਲੀਆਂ ਜੀ। ਠੀਕ ਹੈ ਜੀ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਇਹ ਵਾਲੀਆਂ ਇਹਦੀਆਂ ਬਾਜੂ ਆਉਣ ਵਾਲੀਆਂ ਸ਼ਰਟ ਦੀਆਂ। ਦੇਖੋ ਜੀ, ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅਗਲੀ ਡਿਜ਼ਾਈਨਿੰਗ ਦੇਖੋ ਸ਼ਰਟ ਦੀ, ਇਹ ਵੀ ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ ਜੀ। ਪਹਿਲਾਂ ਅਸੀਂ ਦਿਖਾਇਆ ਸੀ ਇਹ ਵਾਲੇ ਕਲਰ, ਇਹ ਗ੍ਰੇ ਕਲਰ ਦੇ ਵਿੱਚ ਹੈ। ਡਿਜ਼ਾਈਨਿੰਗ ਦੇਖੋ, ਡਿਜੀਟਲ ਪ੍ਰਿੰਟ ਹੈ, ਬੜੀ ਸੋਹਣੀ ਜਿਹੀ ਲੁੱਕ ਰਹਿਣ ਵਾਲੀ ਹੈ। ਫਰੰਟ ਬੈਕ ਰਹੂਗੀ ਸੇਮ। ਠੀਕ ਹੈ ਜੀ, ਪਿਓਰ ਮਸਲੀਨ ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ, ਬੜੀ ਲੁੱਕ ਸੋਹਣੀ ਜੀ ਆਉਣ ਵਾਲੀ ਹੈ। ਬਾਜੂ ਦੇਖ ਸਕਦੇ ਹੋ ਤੁਸੀਂ ਸ਼ਰਟ ਦੀ। ਸਾਢੇ ਚਾਰ ਸੌ ਦੇ ਵਿੱਚ ਡਿਜੀਟਲ ਪ੍ਰਿੰਟ ਸ਼ਿਮਰ ਦੀਆਂ ਸ਼ਰਟਾਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲਾ ਰਹਿਣ ਵਾਲੀ ਇਹਦੀਆਂ ਬਾਜੂ, ਬੜੀਆਂ ਪਿਆਰੀਆਂ ਜਿਹੀਆਂ ਸ਼ਰਟਾਂ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਦੇਖੋ ਜੀ, ਬਹੁਤ ਪਿਆਰਾ ਘੇਰਾ ਬਣਿਆ, ਬਹੁਤ ਪਿਆਰਾ ਡਿਜੀਟਲ ਪ੍ਰਿੰਟ ਦੇ ਵਿੱਚ ਘੇਰਾ ਰੈਡੀ ਹੋਇਆ। ਉੱਪਰੋਂ ਦਿਖਾਉਣ ਲੱਗਿਆ ਸ਼ਰਟ ਦੀ ਡਿਜ਼ਾਈਨਿੰਗ, ਬਾਜੂ ਵੀ ਬੜੀਆਂ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ ਇਹਦੀਆਂ। ਬਾਜੂ ਤੁਹਾਨੂੰ ਦਿਖਾਉਣ ਲੱਗਿਆ ਕਿੱਦਾਂ ਦੀਆਂ ਬਾਜੂ ਬਣੀਆਂ ਹੋਈਆਂ ਇਹਦੀਆਂ। ਠੀਕ ਹੈ ਜੀ, ਇਹ ਇਦਾਂ ਦੀਆਂ ਇਹਦੀਆਂ ਬਾਜੂ ਬਣੀਆਂ ਹੋਈਆਂ। ਇਹਦੇ ਨਾਲ ਦੁਪੱਟਾ ਵੀ ਮਿਲੂਗਾ ਤੁਹਾਨੂੰ। ਦੇਖੋ ਜੀ, ਇਹਦੇ ਨਾਲ ਦੁਪੱਟਾ ਮਿਲਣ ਵਾਲਾ ਤੁਹਾਨੂੰ ਸ਼ਿਮਰ ਦਾ ਜੀ, ਸ਼ਿਮਰ ਦਾ ਤੁਹਾਨੂੰ ਇਹਦੇ ਨਾਲ ਦੁਪੱਟਾ ਮਿਲੂਗਾ। ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਦੁਪੱਟਾ ਮਿਲਣ ਵਾਲਾ ਜੀ। ਆ ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਇਸ ਦੇ ਨਾਲ ਦੁਪੱਟਾ ਮਿਲਣ ਵਾਲਾ ਹੈ, ਦੇਖ ਸਕਦੇ ਹੋ। ਦੁਪੱਟੇ ਦੀ ਪ੍ਰਾਈਸ ਰਹਿਣ ਵਾਲੀ ਹੈ ਚਾਰ ਸੌ ਰੁਪਏ ਤੇ ਸ਼ਰਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਸਾਢੇ ਚਾਰ ਸੌ ਰੁਪਏ। ਦੇਖੋ ਜੀ, ਬੜਾ ਅਸੀਂ ਜੈਨੂਅਨ ਜੀ ਇਹਦੀ ਪ੍ਰਾਈਸ ਰੱਖੀ ਹੋਈ ਹੈ ਇੰਨੇ ਸੋਹਣੇ ਪੀਸਾਂ ਦੀ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਦੁਪੱਟਾ ਆਉਣਾ। ਅੱਗੇ ਤੁਹਾਨੂੰ ਮਹਿਰੂਨ ਪੀਸ ਦਿਖਾਇਆ ਸੀ, ਉਹਦੇ ਨਾਲ ਦੁਪੱਟਾ ਵੀ ਅਸੀਂ ਦੁਪੱਟਾ ਤੁਹਾਨੂੰ ਦਿਖਾਉਣਾ ਭੁੱਲ ਗਏ ਜੀ। ਮਹਿਰੂਨ ਪੀਸ ਦਿਖਾਇਆ ਸੀ ਤੁਹਾਨੂੰ ਇੱਕ, ਦੇਖੋ ਜੀ, ਕੇ ਵਾਲਾ ਪੀਸ ਤੁਹਾਨੂੰ ਦਿਖਾਇਆ ਸੀ ਮਹਿਰੂਨ ਕਲਰ ਦਾ। ਇਹਦੇ ਨਾਲ ਤੁਸੀਂ ਸਾਡੇ ਕੋਲੋਂ ਦੁਪੱਟਾ ਵੀ ਲੈ ਸਕਦੇ ਆ ਸ਼ਿਮਰ ਦਾ ਜੀ। ਦੇਖੋ, ਇਹ ਵਾਲਾ ਦੁਪੱਟਾ ਆਉਣਾ ਸ਼ਿਮਰ ਦਾ ਇਹਦੇ ਨਾਲ।
ਦੇਖੋ ਜੀ, ਇਹ ਵਾਲਾ ਸ਼ਿਮਰ ਦਾ ਦੁਪੱਟਾ ਆਉਣਾ ਇਹਦੇ ਨਾਲ, ਦੇਖ ਸਕਦੇ ਹੋ ਦੁਪੱਟਾ ਤੁਸੀਂ, ਇਹ ਸ਼ਿਮਰ ਦਾ ਦੁਪੱਟਾ ਆਊਗਾ ਜੀ। ਦੁਪੱਟਾ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਇਹ ਪੀਸ ਕਰੋ ਚੈੱਕ, ਇਹਦਾ ਕਲਰ ਅਲੱਗ ਹੈ, ਡਿਜ਼ਾਈਨਿੰਗ ਉਹੀ ਹੈ। ਬੜਾ ਪਿਆਰਾ ਜਿਹਾ ਇਹਦਾ ਵੀ ਡਿਜੀਟਲ ਪ੍ਰਿੰਟ ਬਣਿਆ ਹੋਇਆ, ਦੇਖ ਸਕਦੇ ਹੋ। ਬੜੀ ਡਿਜੀਟਲ ਪ੍ਰਿੰਟ ਦੀ ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਇਹਦੇ ਨਾਲ ਵੀ ਤੁਹਾਨੂੰ ਦੁਪੱਟਾ ਮਿਲੂਗਾ ਸੇਮ ਡਿਜੀਟਲ ਪ੍ਰਿੰਟ ਦਾ ਸੇਮ ਦੁਪੱਟਾ ਮਿਲਣ ਵਾਲਾ। ਦੇਖੋ ਜੀ, ਡਿਜੀਟਲ ਪ੍ਰਿੰਟ ਦਾ ਸੇਮ ਮਿਲਣ ਵਾਲਾ ਦੁਪੱਟਾ। ਬੜੇ ਪਿਆਰੇ ਜਿਹੇ ਅਸੀਂ ਤੁਹਾਡੇ ਵਾਸਤੇ ਡਿਜ਼ਾਈਨਰ ਜਿਹੇ ਪੀਸ ਲੈ ਕੇ ਆਏ ਹਾਂ ਤੇ ਜੈਨੂਅਲ ਜੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪ੍ਰਾਈਸ ਇਹਨਾਂ ਦੀ। ਸ਼ਿਮਰ ਦਾ ਦੁਪੱਟਾ ਮਿਲੂਗਾ, ਦੁਪੱਟੇ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ ਚਾਰ ਸੌ ਰੁਪਏ। ਬੜਾ ਪਿਆਰਾ ਜਿਹਾ ਦੁਪੱਟਾ ਸ਼ਿਮਰ ਦਾ। ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਕਲਰ ਵੀ ਬੜਾ ਪਿਆਰਾ, ਸਰਦਾਰੀ ਲੁੱਕ ਰਹਿਣ ਵਾਲੀ ਹੈ ਸ਼ਰਟ ਦੀ ਤੇ ਕਲਰ ਦੀ। ਠੀਕ ਹੈ ਜੀ, ਬੜੀ ਪਿਆਰੀ ਜੀ ਸ਼ਰਟ ਲੈ ਕੇ ਆਈ ਹਾਂ। ਜਿਹੜੀ ਵੀ ਤੁਹਾਨੂੰ ਸ਼ਰਟ ਵਿੱਚ ਪਸੰਦ ਆਉਂਦੀ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਹੁਣ ਸਾਡੇ ਕੋਲ ਸ਼ਿਮਰ ਦੇ ਦੁਪੱਟੇ ਰਹਿਣਗੇ, ਤੁਹਾਨੂੰ ਦਿਖਾਉਣ ਲੱਗੇ ਹਾਂ ਸ਼ਿਮਰ ਦੇ ਦੁਪੱਟੇ। ਜੇਕਰ ਤੁਸੀਂ ਸ਼ਿਮਰ ਦੇ ਦੁਪੱਟੇ ਲੈਣੇ ਸਾਡੇ ਕੋਲੋਂ, ਜਿਵੇਂ ਆਪਾਂ ਪਲੇਨ ਸੂਟ ਸਾਡੇ ਕੋਲੇ ਸ਼ਿਮਰ ਦੇ ਹੁੰਦੇ ਆ ਜੀ, ਅਸੀਂ ਉਹਨਾਂ ਨਾਲ ਦੁਪੱਟੇ ਲੈਣੇ ਸ਼ਿਮਰ ਦੇ ਡਿਜ਼ਾਈਨਰ ਜੇ ਬੜੇ ਪਿਆਰੇ ਜਿਹੇ ਦੁਪੱਟੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਇਹ ਬਲੈਕ ਕਲਰ ਦੇ ਵਿੱਚ ਸ਼ਿਮਰ ਦਾ ਦੁਪੱਟਾ ਸਾਡੇ ਕੋਲ, ਲੈਂਥ ਰਹਿਣ ਵਾਲੀ ਹੈ ਢਾਈ ਮੀਟਰ ਕੱਟ। ਠੀਕ ਹੈ ਜੀ, ਤੁਸੀਂ ਇਹਦੀ ਸ਼ਰਟ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਦੁਪੱਟੇ ਦੀ ਸ਼ਰਟ ਬਣਾਉਣਾ ਚਾਹੁੰਦੇ ਹੋ ਤਾਂ ਇਹਦੀ ਸ਼ਰਟ ਵੀ ਰੈਡੀ ਹੋ ਜੂਗੀ ਦੁਪੱਟੇ ਦੀ। ਦੇਖੋ, ਬੜਾ ਪਿਆਰਾ ਜਿਹਾ ਪੀਸ ਹੈ, ਬਹੁਤ ਪਿਆਰਾ ਪੀਸ ਹੈ। ਜੇਕਰ ਤੁਸੀਂ ਸ਼ਰਟ ਰੈਡੀ ਕਰਨਾ ਚਾਹੁੰਦੇ ਹੋ, ਜਿਹੜਾ ਜਿਹੜੀਆਂ ਮੇਰੀਆਂ ਭੈਣਾਂ ਘਰ ਸਿਲਾਈ ਕਰ ਲੈਂਦੀਆਂ, ਦੇਖੋ ਬੜੀ ਡਿਜ਼ਾਈਨਿੰਗ ਕਰਕੇ ਇਹਦੀ ਆਪਣੀ ਸ਼ਰਟ ਵੀ ਰੈਡੀ ਕਰ ਸਕਦੀਆਂ। ਪਰ ਇਹ ਦੁਪੱਟਾ ਬੜਾ ਪਿਆਰਾ ਜਿਹਾ ਦੁਪੱਟਾ ਜੀ, ਚਾਰ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਦੁਪੱਟਾ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਸ਼ਿਮਰ ਦਾ, ਬਿਲਕੁਲ ਸੌਫਟ ਮਸਲੀਨ ਸ਼ਿਮਰ ਦਾ ਦੁਪੱਟਾ ਜੀ, ਬਿਲਕੁਲ ਸੌਫਟ ਮਸਲੀਨ ਸ਼ਿਮਰ ਦਾ ਦੁਪੱਟਾ ਰਹਿਣ ਵਾਲਾ ਜੀ, ਬਹੁਤ ਪਿਆਰਾ ਦੁਪੱਟਾ। ਅਗਲਾ ਦੁਪੱਟਾ ਚੈੱਕ ਕਰੋ, ਗ੍ਰੇ ਸ਼ੇਡ ਦੇ ਵਿੱਚ ਰਹਿਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਦੁਪੱਟਾ, ਪਲੇਨ ਸੂਟ ਦੇ ਨਾਲ ਅਸੀਂ ਵੇਅਰ ਕਰਾਂਗੇ ਤਾਂ ਬੜਾ ਸੋਹਣੀ ਜਿਹੀ ਲੁੱਕ ਆਉਣੀ ਹੈ। ਦੇਖੋ, ਬੜੀ ਪਿਆਰੀ ਜਿਹੀ ਲੁੱਕ ਆਉਣੀ ਹੈ ਗ੍ਰੇ ਕਲਰ ਦੇ ਸੂਟ ਦੇ ਨਾਲ ਇਹ ਵਾਲੇ ਦੁਪੱਟੇ ਦੀ। ਡਿਜ਼ਾਈਨਿੰਗ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਹੈ ਜੀ। ਮਸਲੀਨ ਸ਼ਿਮਰ ਦਾ ਦੁਪੱਟਾ ਰਹਿਣ ਵਾਲਾ, ਸਿਰਫ ਪ੍ਰਾਈਸ ਦੇਵਾਂਗੇ ਤੁਹਾਨੂੰ ਅਸੀਂ ਚਾਰ ਸੌ ਰੁਪਏ। ਸ਼ਿਮਰ ਮਸਲੀਨ ਦਾ ਦੁਪੱਟਾ ਜੀ। ਠੀਕ ਹੈ ਜੀ, ਅਸੀਂ ਛੇ ਸੌ ਸਾਢੇ ਪੰਜ ਸੌ ਦੇ ਵਿੱਚ ਸ਼ਿਮਰ ਦਾ ਪਲੇਨ ਦੁਪੱਟਾ ਦਿੰਦੇ ਹਾਂ ਜੀ ਡਾਈਏਬਲ। ਬੜੇ ਡਿਜੀਟਲ ਦੁਪੱਟੇ ਲੈ ਕੇ ਆਏ ਤੁਹਾਡੇ ਵਾਸਤੇ ਸ਼ਿਮਰ ਦੇ, ਸ਼ਿਮਰ ਮਸਲੀਨ ਦੇ ਦੁਪੱਟੇ, ਬੜੇ ਪਿਆਰੇ ਜਿਹੇ ਡਿਜ਼ਾਈਨ ਰਹਿਣ ਵਾਲੇ ਆ। ਅਗਲੇ ਦੁਪੱਟੇ ਦੇਖੋ ਜੀ ਸ਼ਿਮਰ ਦੇ, ਇਹ ਬਾਂਦਨੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਦੁਪੱਟਾ, ਦੇਖੋ ਜੀ, ਇਹ ਬਾਂਦਨੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਦੁਪੱਟਾ। ਜੇ ਮੇਰੀਆਂ ਭੈਣਾਂ ਇਹਦਾ ਸ਼ਰਟ ਰੈਡੀ ਕਰਨਾ ਚਾਹੁੰਦੀਆਂ, ਉਹ ਸ਼ਰਟ ਵੀ ਇਹਦੀ ਰੈਡੀ ਕਰ ਸਕਦੀਆਂ। ਦੇਖੋ ਜੀ, ਬਹੁਤ ਲੈਂਥ ਦੇਖੋ ਦੁਪੱਟੇ ਦੀ ਕਿੱਡੀ ਆ, ਬਹੁਤ ਜ਼ਿਆਦਾ ਲੈਂਥ ਵੱਡੀ ਹੈ ਜੀ ਦੁਪੱਟੇ ਦੀ। ਦੇਖੋ ਜੀ, ਬਾਂਦਨੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਦੁਪੱਟਾ। ਡਿਜ਼ਾਈਨਿੰਗ ਦੇਖੋ ਦੁਪੱਟੇ ਦੀ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਬਿਲਕੁਲ ਸੌਫਟ ਮਸਲੀਨ ਸ਼ਿਮਰ ਦਾ ਦੁਪੱਟਾ। ਚਾਰ ਸੌ ਦੇ ਵਿੱਚ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਦੁਪੱਟਾ ਕਿੰਨਾ ਪਿਆਰਾ ਤੇ ਡਿਜ਼ਾਈਨ ਕਿੰਨਾ ਪਿਆਰਾ ਦੁਪੱਟੇ ਦਾ। ਠੀਕ ਹੈ ਜੀ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ। ਇਹ ਬਾਰਡਰ ਬਣਿਆ ਹੋਇਆ ਦੁਪੱਟੇ ਦਾ। ਠੀਕ ਹੈ ਜੀ, ਤੁਸੀਂ ਇਹਦੇ ਨਾਲ ਸ਼ਰਟ ਵੀ ਲੈ ਸਕਦੇ ਹੋ, ਪਲੇਨ ਸ਼ਰਟ ਸਾਡੇ ਕੋਲੋਂ ਲੈ ਸਕਦੇ ਹੋ। ਦੇਖੋ, ਐਦਾਂ ਦੇ ਸ਼ਿਮਰ ਦਾ ਜਿਵੇਂ ਸੂਟ ਹੈ, ਐਦਾਂ ਦੇ ਸ਼ਿਮਰ ਦੇ ਸੂਟ ਨਾਲ ਵੀ ਤੁਸੀਂ ਐਦਾਂ ਦਾ ਦੁਪੱਟਾ ਲੈ ਸਕਦੇ ਹੋ। ਠੀਕ ਹੈ ਜੀ, ਜਾਂ ਤੁਸੀਂ ਇਹ ਵਾਲਾ ਸ਼ਰਟ ਦੇ ਨਾਲ ਵੀ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਆਪਣੇ ਕੋਲ ਪਲੇਨ ਸੂਟ ਹੁੰਦੇ ਆ ਜੀ, ਉਹਨਾਂ ਨਾਲ ਤੁਸੀਂ ਐਦਾਂ ਦੇ ਦੁਪੱਟੇ ਲੈ ਸਕਦੇ ਹੋ ਸ਼ਿਮਰ ਦੇ। ਅਗਲਾ ਦੁਪੱਟਾ ਦੇਖੋ, ਇਹ ਵਾਲਾ ਦੁਪੱਟਾ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਦੁਪੱਟਾ ਸ਼ਿਮਰ ਦਾ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸ਼ਿਮਰ ਦਾ ਦੁਪੱਟਾ ਰਹਿਣ ਵਾਲਾ ਹੈ। ਡਿਜ਼ਾਈਨ ਤੁਸੀਂ ਚੈੱਕ ਕਰੀ ਚਲੋ ਦੁਪੱਟਿਆਂ ਦੇ। ਲੈਂਥ ਬਹੁਤ ਜ਼ਿਆਦਾ, ਢਾਈ ਮੀਟਰ ਤੋਂ ਵੀ ਉੱਪਰ ਹੀ ਹੈ ਜੀ ਲੈਂਥ ਇਹਨਾਂ ਦੁਪੱਟਿਆਂ ਦੀ, ਬਹੁਤ ਜ਼ਿਆਦਾ ਲੈਂਥ ਰਹਿਣ ਵਾਲੀ ਹੈ। ਦੇਖੋ ਕਿੰਨੇ ਪਿਆਰੇ ਦੁਪੱਟੇ ਲੈ ਕੇ ਆਏ ਤੁਹਾਡੇ ਵਾਸਤੇ ਸ਼ਿਮਰ ਤੇ। ਚਾਰ ਸੌ ਰੁਪਏ ਦੇ ਤੁਸੀਂ ਇਹ ਵਾਲਾ ਦੁਪੱਟਾ ਸਾਡੇ ਕੋਲੋਂ ਸ਼ਿਮਰ ਦਾ ਬਾਏ ਕਰ ਸਕਦੇ ਹੋ ਜੀ। ਦੇਖ ਸਕਦੇ ਹੋ ਦੁਪੱਟੇ, ਬੜੇ ਪਿਆਰੇ ਜਿਹੇ ਦੁਪੱਟੇ ਰਹਿਣ ਵਾਲੇ ਆ। ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਦੁਪੱਟਿਆਂ ਦੀ। ਅਗਲਾ ਦੁਪੱਟਾ ਦੇਖੋ ਜੀ, ਇਹ ਵੀ ਬਾਂਦਨੀ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਦੁਪੱਟਾ ਦੇਖੋ, ਇਹਦੀ ਲੁੱਕ ਬੜੀ ਪਿਆਰੀ ਜੀ ਦੁਪੱਟੇ ਦੀ, ਬਹੁਤ ਪਿਆਰੀ ਲੁੱਕ ਹੈ ਦੁਪੱਟੇ ਦੀ। ਦੇਖੋ ਜੀ, ਬਹੁਤ ਪਿਆਰੀ ਲੁੱਕ ਹੈ। ਐਦਾਂ ਤੁਸੀਂ ਪਲੇਨ ਸੂਟ ਦੇ ਨਾਲ ਇਹਨੂੰ ਲਓ ਤੇ ਬੜਾ ਪਿਆਰਾ ਜਿਹਾ ਸੂਟ ਤੁਹਾਡਾ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਣਾ। ਸਿੰਪਲ ਸੋਬਰ ਜਿਹਾ ਸੂਟ ਰੈਡੀ ਕਰਕੇ ਐਦਾਂ ਦਾ ਦੁਪੱਟਾ ਲਓ, ਵੇਅਰ ਕਰੋ ਤਾਂ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਜੀ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਲੈਂਥ ਦੇਖੋ ਦੁਪੱਟੇ ਦੀ, ਦੇਖੋ ਜੀ ਤਿੰਨ ਮੀਟਰ ਤੱਕ ਦੁਪੱਟਾ ਪਿਆ, ਬਹੁਤ ਜ਼ਿਆਦਾ ਲੈਂਥ ਦੁਪੱਟੇ ਦੀ ਰਹਿਣ ਵਾਲੀ ਹੈ। ਠੀਕ ਹੈ ਜੀ, ਐਦਾਂ ਕਿਸੇ ਵੀ ਪਲੇਨ ਸੂਟ ਦੇ ਨਾਲ ਤੁਸੀਂ ਐਦਾਂ ਦਾ ਦੁਪੱਟਾ ਲੈ ਸਕਦੇ ਹੋ। ਬਹੁਤ ਪਿਆਰੇ ਦੁਪੱਟੇ ਆ ਜੀ, ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਦੁਪੱਟੇ ਦੀ। ਠੀਕ ਹੈ ਜੀ, ਅਗਲਾ ਦੁਪੱਟਾ ਚੈੱਕ ਕਰੋ। ਇੱਕ ਇਹ ਵਾਲਾ ਦੁਪੱਟਾ ਮਿਲੂਗਾ ਤੁਹਾਨੂੰ, ਇਹ ਵਾਲਾ ਦੁਪੱਟਾ ਮਿਲੂਗਾ। ਇਹ ਵਾਲਾ ਦੁਪੱਟਾ ਜਿਵੇਂ ਤੁਸੀਂ ਅੱਜ ਤੁਹਾਨੂੰ ਸ਼ਰਟ ਪੀਸ ਦਿਖਾਇਆ ਸੀ ਨਾ ਨੀਚੇ, ਦੇਖੋ ਆਹ ਵਾਲਾ ਜਿਹੜਾ ਪੀਸ ਤੁਹਾਨੂੰ ਦਿਖਾਇਆ ਸ਼ਰਟ ਪੀਸ, ਐਦਾਂ ਦੇ ਨਾਲ ਫੁੱਲ ਮੈਚਿੰਗ ਆ ਗਈ ਇਹ ਵਾਲੇ ਦੁਪੱਟੇ ਦੀ। ਦੇਖੋ ਤੁਸੀਂ ਇਹ ਵਾਲਾ ਦੁਪੱਟਾ ਇਹ ਵਾਲੇ ਸ਼ਰਟ ਪੀਸ ਨਾਲ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੇ ਸ਼ਰਟ ਪੀਸ ਨਾਲ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਜਾਂ ਐਦਾਂ ਦਾ ਪਲੇਨ ਸੂਟ ਲੈ ਕੇ ਵੀ ਐਦਾਂ ਦਾ ਦੁਪੱਟਾ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲੇ ਸ਼ਰਟ ਪੀਸ ਦੇ ਨਾਲ ਵੀ ਇਹਦੀ ਪੂਰੀ ਮੈਚਿੰਗ ਆ ਦੁਪੱਟੇ ਦੀ।
ਠੀਕ ਹੈ ਜੀ। ਇੱਕ ਸਾਡੇ ਕੋਲੇ ਜੀ ਇਹ ਸੂਟ ਹੈ ਜੀ, ਇਦਾਂ ਦਿਖਾਉਣ ਲੱਗੇ ਤੁਹਾਨੂੰ ਅਸੀਂ। ਇਹ ਸਾਡੇ ਕੋਲੇ ਆਲ ਓਵਰ ਸੂਟ ਹੈ ਸ਼ਿਮਰ ਦਾ। ਦੇਖੋ ਇਹਦੀ ਡਿਜ਼ਾਈਨਿੰਗ, ਆਲ ਓਵਰ ਸੂਟ ਹੈ ਜੀ। ਇਹਦੇ ਨਾਲ ਅਸੀਂ ਦੁਪੱਟਾ ਦਿਖਾਉਣੇ ਤੁਹਾਨੂੰ ਮੈਚਿੰਗ। ਇਹ ਵਾਲਾ ਇਹਦੇ ਨਾਲ ਮੈਚਿੰਗ ਦੁਪੱਟਾ ਹੈ ਜੀ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ। ਦੇਖੋ, ਪਰ ਥੋੜਾ ਜਿਹਾ ਇਹਦੇ ਵਿੱਚ ਡਿਫੈਕਟ ਹੈ ਦੁਪੱਟੇ ਵਿੱਚ, ਅਸੀਂ ਲੈਸ ਕਰਕੇ ਦਵਾਂਗੇ ਜੀ। ਐਦਾਂ ਥੋੜਾ ਜਿਹਾ ਡਿਫੈਕਟ ਹੈ ਇੱਕ ਦੋ ਥਾਂ ਦੁਪੱਟੇ 'ਚ, ਪਰ ਅਸੀਂ ਲੈਸ ਕਰਕੇ ਦਵਾਂਗੇ ਦੁਪੱਟਾ। ਜਿਹੜੀ ਵੀ ਮੇਰੀ ਭੈਣ ਇਹ ਵਾਲਾ ਦੁਪੱਟਾ ਇਹ ਵਾਲੇ ਸੂਟ ਦੇ ਨਾਲ ਲੈਣਾ ਚਾਹੁੰਦੀ ਹੈ, ਕਿਉਂਕਿ ਸੂਟ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ। ਦੇਖੋ, ਛੋਟੇ ਜਿਹੇ ਪ੍ਰਿੰਟ ਦਾ ਸ਼ਿਮਰ ਦਾ ਸੂਟ ਹੈ, ਸ਼ਿਮਰ ਦਾ ਸੂਟ ਹੈ ਜੀ, ਬਿਲਕੁਲ ਛੋਟੇ ਜਿਹੇ ਪ੍ਰਿੰਟ ਦੇ ਵਿੱਚ ਤੇ ਬੜਾ ਸੋਹਣਾ ਜਿਹਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ। ਦੇਖੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਇੱਕ ਇਹ ਵਾਲਾ ਸੂਟ ਹੈ ਜੀ ਸਾਡੇ ਕੋਲੇ, ਪੂਰੀ ਪੂਰਾ ਸਾਢੇ ਤਿੰਨ ਮੀਟਰ ਸੂਟ ਹੈ ਜੀ ਵੱਡੇ ਪਣੇ ਦਾ। ਦੇਖੋ, ਵੱਡੇ ਪਣੇ ਦਾ ਪੂਰੇ ਸਾਢੇ ਤਿੰਨ ਮੀਟਰ ਸੂਟ ਹੈ ਜੀ। ਲੁੱਕ ਦੇਖੋ ਸੂਟ ਦੀ, ਡਿਜ਼ਾਈਨਿੰਗ ਦੇਖੋ, ਕਿੰਨੀ ਪਿਆਰੀ ਜੀ ਡਿਜ਼ਾਈਨਿੰਗ ਹੈ ਇਹਦੀ। ਤੇ ਇਹਦੇ ਨਾਲ ਵੀ ਦੁਪੱਟਾ ਸਾਡੇ ਕੋਲ ਸ਼ਿਮਰ ਦਾ। ਦੇਖੋ ਜੀ, ਇਹ ਵਾਲਾ ਦੁਪੱਟਾ ਤੁਸੀਂ ਸਾਡੇ ਕੋਲ ਇਸ ਸੂਟ ਦੇ ਨਾਲ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਦੁਪੱਟਾ ਇਸ ਸੂਟ ਦੇ ਨਾਲ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪੂਰਾ ਕੰਪਲੀਟ ਸੂਟ ਹੈ ਜੀ, ਚਾਰ ਸੌ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ। ਠੀਕ ਹੈ ਜੀ। ਇੱਕ ਇਹ ਵਾਲੇ ਸੂਟ ਆ, ਇਹ ਵੀ ਕੰਪਲੀਟ ਸੂਟ ਹੈ ਸਾਡੇ ਕੋਲੇ ਸ਼ਿਮਰ ਦਾ। ਦੇਖੋ ਜੀ, ਕੰਪਲੀਟ ਸੂਟ ਹੈ ਸ਼ਿਮਰ ਦਾ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, RASIYA ਬ੍ਰਾਂਡ ਦਾ ਸੂਟ ਰਹਿਣ ਵਾਲਾ ਸ਼ਿਮਰ ਦਾ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਜੀ ਇਹਦੀ। ਸੱਤ ਸੌ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ ਸ਼ਿਮਰ ਦਾ ਕੰਪਲੀਟ ਸੂਟ, ਕੰਪਲੀਟ ਸੂਟ। ਇਹਨਾਂ ਸਾਡੇ ਕੋਲ ਦੁਪੱਟਾ ਬਾਈ ਕਰ ਸਕਦੇ ਹੋ ਤੁਸੀਂ ਇਦਾਂ ਦਾ ਸ਼ਿਮਰ ਦਾ ਹੀ। ਦੇਖੋ ਜੀ, ਇਹ ਵਾਲਾ ਦੁਪੱਟਾ ਆਉਣਾ ਇਹ ਵਾਲੇ ਸੂਟ ਨਾਲ। ਦੇਖੋ, ਇਹ ਸ਼ਿਮਰ ਦਾ ਦੁਪੱਟਾ ਆਉਣਾ ਇਸੇ ਸੂਟ ਦੇ ਨਾਲ। ਬੜਾ ਸੋਹਣਾ ਜਿਹਾ ਸੂਟ ਬਣਨਾ ਜੀ ਰੈਡੀ ਹੋ ਕੇ। ਦੇਖੋ, ਸੇਮ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਇਹੀ ਦੁਪੱਟਾ ਮਿਲੂਗਾ ਜੀ ਸ਼ਿਮਰ ਦਾ। ਸ਼ਿਮਰ ਦਾ ਸੂਟ ਹੈ ਜੀ, ਚਾਰ ਸੌ ਰੁਪਏ ਦਾ ਦੁਪੱਟਾ ਰਹਿਣ ਵਾਲਾ, ਸੱਤ ਸੌ ਰੁਪਏ ਦਾ ਜੀ ਸੂਟ ਹੈ ਜੀ ਸ਼ਿਮਰ ਦਾ। ਦੇਖ ਸਕਦੇ ਹੋ, ਸਾਰਾ ਸੂਟ ਤੁਹਾਨੂੰ ਆਲ ਓਵਰ ਮਿਲੂਗਾ ਸੂਟ। ਇਹ ਵਾਲਾ ਤੁਹਾਨੂੰ ਸ਼ਿਮਰ ਦਾ ਨਾਲ ਸੇਮ ਡਿਜ਼ਾਈਨਿੰਗ ਦਾ ਦੁਪੱਟਾ ਮਿਲੂਗਾ ਜੀ। ਠੀਕ ਹੈ ਜੀ, ਇਹ ਵਾਲਾ ਦੁਪੱਟਾ ਮਿਲੂਗਾ। ਇਹ ਸੀ ਸਾਡੇ ਅੱਜ ਦੇ ਸ਼ਿਮਰ ਦੇ ਸੂਟ। ਜੇਕਰ ਤੁਹਾਨੂੰ ਇਹਨਾਂ ਹਾਂਜੀ, ਇੱਕ ਇਹ ਵਾਲਾ ਦੁਪੱਟਾ ਰਹਿਣ ਵਾਲਾ ਸ਼ਿਮਰ ਦਾ। ਡਿਜ਼ਾਈਨਿੰਗ ਦੇਖੋ ਦੁਪੱਟੇ ਦੀ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਜੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਦੁਪੱਟੇ ਦੀ। ਦੇਖੋ ਜੀ, ਚਾਰ ਸੌ ਦੇ ਵਿੱਚ ਇਹ ਵਾਲਾ ਤੁਸੀਂ ਦੁਪੱਟਾ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਸ਼ਿਮਰ ਦਾ ਜੀ।
ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਇਹਨਾਂ ਸੂਟਾਂ ਨੂੰ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ।